ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਅਸੀਂ ਬਠਿੰਡਾ ਦੀ ਸਰਹੰਦ ਨਹਿਰ ਤੇ ਖੜੇ ਹਾਂ। ਹੁਣੇ-ਹੁਣੇ ਸੂਚਨਾ ਮਿਲੀ ਆ ਵੀ ਕੁਝ ਦੇਰ ਪਹਿਲਾਂ ਇੱਥੇ ਜਿਹੜੇ ਦੋ ਨੌਜਵਾਨ ਸੀ ਜਨਤਾ ਨਗਰ ਦੇ, ਉਹ ਨਹਿਰ ਦੇ ਵਿੱਚ ਨਹਾ ਰਹੇ ਸੀ ਤੇ ਤੁਹਾਨੂੰ ਤਸਵੀਰਾਂ ਵੀ ਨਾਲ ਦੀ ਨਾਲ ਦਿਖਾ ਰਹੇ ਹਾਂ ਵੀ ਜਿਹੜਾ ਪਾਣੀ ਦਾ ਵਹਾਅ ਬਹੁਤ ਤੇਜ਼ ਆ। ਅਕਸਰ ਹੀ ਜਿਹੜੇ ਨੌਜਵਾਨ ਆ ਇੱਥੇ ਗਰਮੀ ਦੇ ਕਾਰਨ ਇੱਥੇ ਅਕਸਰ ਹੀ ਨਹਾਉਂਦੇ ਰਹਿੰਦੇ ਨੇ ਤੇ ਅੱਜ ਉਹਨਾਂ ਦੇ ਜਿਹੜੇ ਸਾਥੀ ਆ ਕੁਝ, ਉਹਨਾਂ ਨੇ ਕਿਹਾ ਕਿ ਅਸੀਂ ਰੋਕਿਆ ਸੀ ਵੀ ਪਾਣੀ ਦਾ ਜਿਹੜਾ ਵਹਾਅ ਬਹੁਤ ਤੇਜ਼ ਆ ਤੇ ਨਾ ਨਹਾਇਆ ਜਾਵੇ, ਪਰ ਉਹ ਹਟੇ ਨਹੀਂ ਤੇ ਉਹਨਾਂ ਨੇ ਵਿੱਚ ਛਾਲ ਮਾਰ ਦਿੱਤੀ, ਜਿਸ ਤੋਂ ਬਾਅਦ ਉਹ ਡੁੱਬ ਗਏ ਆ। ਜਿਹੜੇ ਜਾਣਕਾਰੀ ਉਹਨਾਂ ਨੇ ਦਿੱਤੀ ਆ, ਸਹਾਰਾ ਦੀ ਟੀਮ, ਨੌਜਵਾਨਾਂ ਦੀ ਟੀਮ ਵੀ ਪਹੁੰਚ ਚੁੱਕੀ ਹੈ ਤੇ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚ ਚੁੱਕੇ। ਉਹਨਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਸੀ, ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਸਾਨੂੰ ਸੂਚਨਾ ਮਿਲੀ ਸੀ ਵੀ ਦੋ ਨੌਜਵਾਨ ਡੁੱਬ ਗਏ ਆ, ਸਾਡੇ ਵੱਲੋਂ ਆ ਕੇ ਅਸੀਂ ਮੌਕੇ ਦੀ ਪੜਤਾਲ ਕਰ ਰਹੇ ਹਾਂ, ਕਾਰਵਾਈ ਕਰ ਰਹੇ ਹਾਂ ਤੇ ਨਾਲ ਹੀ ਜਿਹੜੀ NDRF ਦੀ ਤੇ ਗੋਤਾਖੋਰਾਂ ਨੂੰ ਵੀ ਬੁਲਾ ਰਹੇ ਹਾਂ। ਗਰਮੀ ਦੇ ਕਾਰਨ ਅਕਸਰ ਹੀ ਇਸ ਸਰਹੰਦ ਦੇ ਨਹਿਰ ਦੇ ਵਿੱਚ, ਕਿਉਂਕਿ ਜਨਤਾ ਨਗਰ ਦੇ ਬਿਲਕੁਲ ਨਾਲ ਆਏ ਦੇ ਸਾਹਮਣੇ ਆ ਤੇ ਉੱਥੋਂ ਦੇ ਜਿਹੜੇ ਨੌਜਵਾਨ ਆ ਅਕਸਰ ਹੀ ਗਰਮੀ ਕਾਰਨ ਇੱਥੇ ਨਹਾਉਂਦੇ ਆ ਤੇ ਕੋਈ ਨਾ ਕੋਈ ਘਟਨਾ ਵਾਪਰਦੀ ਰਹਿੰਦੀ ਹੈ। ਨੌਜਵਾਨਾਂ ਨੂੰ ਇਸ ਗੱਲ ਦਾ ਵਿਸ਼ੇਸ਼ ਤੌਰ ਤੇ ਧਿਆਨ ਰੱਖਣਾ ਚਾਹੀਦਾ ਵੀ ਜਦੋਂ ਪਾਣੀ ਦਾ ਵਹਾਅ ਤੇਜ਼ ਹੋਵੇ ਉਦੋਂ ਸਾਈਡ ਤੇ ਬਹਿ ਕੇ ਜੇ ਨਹਾਉਣਾ ਚਾਹੀਦਾ, ਨਾ ਕਿ ਉਹਨਾਂ ਦੇ ਵਿੱਚ ਛਾਲਾਂ ਮਾਰਨੀਆਂ ਚਾਹੀਦੀਆਂ। ਜਿਹੜੀਆਂ ਅਣਸੁਖਾਵੀਆਂ ਘਟਨਾ ਵਾਪਰਦੀਆਂ ਇਹ ਨਾ ਵਾਪਰਨ। ਸਹਾਰਾ ਟੀਮ ਵੱਲੋਂ ਲਗਾਤਾਰ ਜਿਹੜੀ ਭਾਲ ਕੀਤੀ ਜਾ ਰਹੀ ਆ ਤੇ NDRF ਦੀ ਅਤੇ ਗੋਤਾਖੋਰਾਂ ਨੂੰ ਬੁਲਾਇਆ ਜਾ ਰਿਹਾ। ਪੁਲਿਸ ਅਧਿਕਾਰੀਆਂ ਨੇ ਜਾਣਕਾਰੀ ਦਿੱਤੀ ਹੈ ਕਿ ਜਿਹੜੀ ਦੋ ਜਿਹੜੇ ਨੌਜਵਾਨ ਉਹ ਡੁੱਬੇ ਆ, ਹੁਣ ਉਹਨਾਂ ਨੂੰ ਜਲਦੀ ਹੀ ਭਾਲ ਲਿਆ ਜਾਵੇਗਾ। ਇਹ ਪੁਲਿਸ ਅਧਿਕਾਰੀ ਕਹਿੰਦੇ ਆ, ਸਾਡੀ ਪੂਰੀ ਕੋਸ਼ਿਸ਼ ਹੋਊਗੀ ਉਹਨਾਂ ਨੂੰ ਜਲਦੀ ਤੋਂ ਜਲਦੀ ਭਾਲ ਲਿਆ ਜਾਵੇਗਾ। ਕੀ ਕਹਿੰਦੇ ਨੇ ਪੁਲਿਸ ਅਧਿਕਾਰੀ ਤੇ ਜਿਹੜੇ ਉਹ ਚਸ਼ਮਦੀਦ, ਉਹਨਾਂ ਦਾ ਕੀ ਕਹਿਣਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕੀ ਨਾਮ ਆ ਤੁਹਾਡਾ, ਕੀ ਘਟਨਾ ਵਾਪਰੀ ਹੈ?
ਮੇਰਾ ਨਾਮ ਵੀਰੇ ਸੰਤੋਸ਼ ਹੈ ਜੀ। ਮੈਂ ਉਹਨਾਂ ਨੂੰ ਮਨਾ ਕੀਤਾ, ਨਹਾਈ ਜਾਂਦੇ ਸੀ ਜੀ ਵੀਰੇ, ਡੂੰਘਾ ਉਹਨਾਂ ਨੂੰ ਮਨਾ ਕੀਤਾ ਡੂੰਘਾ ਜੀ, ਉਹ ਮੰਨੇ ਨਹੀਂ ਹੈ, ਕਹਿੰਦੇ ਸਾਨੂੰ ਤੈਰਨਾ ਆਉਂਦਾ ਹੈ ਜੀ। ਉਹ ਨਹਾਈ ਗਏ, ਦੋ ਤਾਂ ਬਾਹਰ ਨਿਕਲ ਗਏ ਸੀ, ਦੋ ਨਹਾਈ ਗਏ। ਮੁੜ ਕੇ ਪਾਣੀ ਨੇ ਗੋਤਾ ਗੁੱਤਾ ਖਵਾਤਾ, ਉਹ ਤੋਂ ਬਾਅਦ ਵੀਰੇ ਉਹ ਦਿਖੇ ਹੀ ਨਹੀਂ, ਉਹ ਹੁਣ ਤੱਕ ਨਹੀਂ ਦਿਖੇ ਵੀਰੇ, ਤਾਂ ਅਸੀਂ ਲੱਭਣ ਆ ਗਏ ਸੀ ਵੀਰੇ। ਬਸ ਇੰਨੀ ਕੁ ਗੱਲ ਸੀ। ਤੇ ਜਨਤਾ ਨਗਰ ਦਾ ਮੈਂ ਵੀ ਆ ਜੀ, ਜਨਤਾ ਨਗਰ ਤੇ ਹੋ ਗਈ ਸੀ। ਨਹਾ ਰਹੇ ਸੀ ਵੀਰੇ ਉਹ ਹੈਂ, ਉਹਨਾਂ ਨੂੰ ਮਨਾ ਵੀ ਕੀਤਾ ਸੀ ਕਿ ਚੱਲ ਜਾਓ, ਉਹ ਗਏ ਨਹੀਂ ਵੀਰੇ, ਕਹਿੰਦੇ ਅਸੀਂ ਸਾਨੂੰ ਆਂਦਾ ਤੈਰਨਾ ਤੁਰਨਾ। ਉਹ ਨਹਾਈ ਗਏ। ਮੁੜ ਕੇ ਉਹ ਤੋਂ ਸਾਨੂੰ ਲੱਗਿਆ ਕਿ ਚਲੇ ਜਾਣਗੇ, ਅਸੀਂ ਭੱਗ ਗਏ। ਉਹ ਤੋਂ ਬਾਅਦ ਆਏ ਸਾਡੇ ਕੋਲ ਬੰਦੇ ਦੇਖਣ ਕਿ ਕਹਿੰਦੇ ਇੱਧਰ ਮੁੰਡਾ ਮਾਂਡਾ ਤਾਂ ਨਹੀਂ ਆਇਆ ਕੋਈ ਡੁੱਬਦਾ ਹੋਇਆ, ਤੇ ਅਸੀਂ ਲੱਭਣ ਆ ਗਏ ਵੀਰੇ। ਸਾਨੂੰ ਤਾਂ ਹੁਣ ਤੱਕ ਤਾਂ ਕੋਈ ਮਿਲਿਆ ਨਹੀਂ। ਹੁਣ ਉਹਨਾਂ ਨੂੰ ਮਨਾ ਵੀ ਕੀਤਾ, ਉਹ ਦਿਖੇ ਨਹੀਂ ਵੀਰੇ। ਉਹ ਤੋਂ ਬਾਅਦ ਉਹ ਥੱਲੇ ਮਿਲਿਆ ਤਾਂ ਪਾਣੀ ਥੱਲੇ ਲੈ ਗਿਆ ਵੀਰੇ ਉਹਨਾਂ ਨੂੰ।
ਹਾਂਜੀ ਬਾਈ, ਕੀ ਨਾਮ ਆ ਤੁਹਾਡਾ ਜੀ ਤੇ ਕੀ ਘਟਨਾ ਵਾਪਰੀ ਹੈ?
ਮੇਰਾ ਨਾਮ ਸੁਨੀਲ ਹੈ ਜੀ। ਘਟਨਾ ਵਾਪਰੀ ਹੈਗੀ, ਲੱਗਦਾ ਤਾਂ ਸਾਡਾ ਹੀ ਰਿਸ਼ਤੇਦਾਰ ਹੈਗਾ। ਮੈਂ ਚੱਲਿਆ ਸੀਗਾ ਡਿਊਟੀ, ਉਹ ਸਾਡੇ ਦੋ ਮੁੰਡੇ ਹੈਗੇ ਸੀਗੇ ਟਿੱਬੇ ਤੇ ਰਹਿੰਦੇ ਆ ਜਨਤਾ ਨਗਰ, ਤੇ ਉਹਨਾਂ ਨਾਲ ਨਹਾਉਣ ਆ ਗਿਆ ਸੀ, ਕੋਈ ਰਾਜਸਥਾਨ ਤੋਂ ਆਇਆ ਸੀਗਾ ਤੇ ਸਾਡਾ ਜਮਾਈ ਭਾਈ ਲੱਗਦਾ ਸੀਗਾ ਉਹ ਤਾਂ, ਤੇ ਉਹਨੂੰ ਤੈਰਨਾ ਨਹੀਂ ਆਉਂਦਾ ਸੀਗਾ ਤੇ ਦੋ ਮੁੰਡੇ ਡੁੱਬੇ, ਦੂਜੇ ਦਾ ਮੈਨੂੰ ਨਹੀਂ ਪਤਾ, ਤੇ ਬਸ ਅੰਦਰ ਹੀ ਰਹਿ ਗਏ।
ਕਿੱਥੋਂ ਦੇ ਰਹਿਣ ਵਾਲੇ ਨੇ? ਕਿੰਨੇ ਕਿੰਨੇ ਕੁ ਉਮਰ ਦੇ ਨੇ?
ਉਮਰ ਹੈਗੀ ਉਹਦੀ 32 33 ਸਾਲ ਦਾ ਸੀਗਾ ਜੀ।
ਹਾਂ ਵੀ, ਕਿੱਥੇ ਰਹਿੰਦੇ ਸੀਗੇ?
ਰਹਿੰਦਾ ਸੀਗਾ ਰਾਜਸਥਾਨ ਨੂੰ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੰਦੀਪ ਸਿੰਘ ਹੈ ਸਰ, ਸਹਾਰਾ ਜਨ ਸੇਵਾ ਵਰਕਰ ਆ। ਸਾਨੂੰ ਥੋੜ੍ਹੀ ਦੇਰ ਪਹਿਲਾਂ ਸੂਚਨਾ ਮਿਲੀ ਸੀ ਕਿ ਬਠਿੰਡਾ ਸਰਹਿੰਦ ਨਹਿਰ ਝਾਲਾਂ ਕੋਲੇ ਦੋ ਨੌਜਵਾਨ ਡੁੱਬ ਗਏ। ਬਾਕੀ ਸਾਡੀਆਂ ਦੋ ਐਂਬੂਲੈਂਸ ਟੀਮਾਂ ਆਈਆਂ ਨੇ, ਲੱਭਣ ਦੀ ਪੂਰੀ ਕੋਸ਼ਿਸ਼ ਕਰ ਰਹੇ ਆ। ਬਾਕੀ ਥਰਮਲ ਪੁਲਿਸ ਵੀ ਆ ਗਈ, ਬਾਕੀ ਹਜੇ ਤੱਕ ਕੋਈ ਉਹਨਾਂ ਨੂੰ ਕੋਈ ਨਹੀਂ ਮਿਲਿਆ।
ਤੁਹਾਨੂੰ ਕਿਹਨੇ ਸੂਚਨਾ ਦਿੱਤੀ?
ਲੋਕਾਂ ਨੇ ਦਿੱਤੀ ਹੈ ਸਰ, ਦੋ ਨੌਜਵਾਨ ਨਹਾ ਰਹੇ ਸੀ, ਲੋਕਾਂ ਦੇ ਦੱਸਣ ਮੁਤਾਬਕ।
ਕਿੰਨੇ ਸੀਗੇ ਨੌਜਵਾਨ?
ਨੌਜਵਾਨ ਇੱਕ 24 ਕੁ ਸਾਲ ਦਾ ਉਮਰ ਹੈ, ਇੱਕ ਦੀ 32 ਕੁ ਸਾਲ ਦੀ ਉਮਰ ਹੈ।
ਉਹਨਾਂ ਦੇ ਨਾਲ ਕੋਈ ਹੋਰ ਵੀ ਸੀਗੇ ਜਿਹੜੇ ਕੋਈ
ਨਹੀਂ ਸਰ, ਹੋਰ ਕੋਈ ਨਹੀਂ ਸੀ। ਜਨਤਾ ਨਗਰ ਦੇ ਰਹਿਣ ਵਾਲੇ ਆ ਸਰ।
ਤਕਰੀਬਨ ਕਿੰਨਾ ਕੁ ਸਮਾਂ ਹੋ ਗਿਆ ਹੋਊਗਾ ਹੁਣ?
ਅੱਧਾ ਕੁ ਘੰਟਾ ਹੋ ਗਿਆ ਸਰ ਤਕਰੀਬਨ।
ਸਿਵਲ ਪ੍ਰਸ਼ਾਸਨ ਦਾ ਜਾਂ ਕੋਈ ਹੋਰ ਕੋਈ ਬੰਦਾ ਆਇਆ?
ਥਰਮਲ ਪੁਲਿਸ ਆਈ ਹੈ ਮੌਕੇ ਤੇ, ਬਾਕੀ ਹੋਰ ਕੋਈ ਨਹੀਂ ਆਇਆ।
ਤੁਹਾਡੇ ਵੱਲੋਂ ਫਿਰ ਕੀ?
ਸਾਡੇ ਵੱਲੋਂ ਲੱਭਣ ਦੀ ਕੋਸ਼ਿਸ਼ ਜਾਰੀ ਹੈ ਸਰ।
ਪੂਰੀ ਘਟਨਾ ਕੀ ਘਟਨਾ ਜੀ, ਕਿਸ ਤਰ੍ਹਾਂ?
ਇਹ ਨਾ ਜੀ ਸਾਨੂੰ ਇੰਟੀਮੇਸ਼ਨ ਆਈ ਸੀ ਬਈ ਦੋ ਮੁੰਡੇ ਇੱਥੇ ਨਹਿਰ ਦੇ ਕਿਨਾਰੇ ਬੈਠੇ ਸੀਗੇ ਤੇ ਉਹ ਨਹਿਰ ਦੇ ਵਿੱਚ ਡੁੱਬ ਗਏ ਆ। ਉਸ ਨੂੰ ਅਸੀਂ ਸਾਰਾ ਵੈਰੀਫਾਈ ਕਰਨ ਲਈ ਇੱਥੇ ਪਹੁੰਚੇ ਸੀਗੇ।
ਪਤਾ ਲੱਗਿਆ ਜੀ ਕਿੱਥੋਂ ਦੇ ਨੇ ਜੀ ਇਹ ਮੁੰਡੇ ਜੀ?
ਇਹਦੇ ਜੀ ਇੱਕ ਮੁੰਡੇ ਬਾਰੇ ਸਾਨੂੰ ਪਤਾ ਲੱਗਿਆ, ਰਾਹੁਲ, ਇਹ ਮਹੂਆ ਜ਼ਿਲ੍ਹਾ ਜੈਪੁਰ ਰਾਜਸਥਾਨ ਦਾ ਰਹਿਣ ਵਾਲਾ। ਇਹਦੀ ਸਾਲੀ ਆ ਇੱਥੇ ਬਠਿੰਡੇ, ਇੱਥੇ ਜਨਤਾ ਨਗਰ 'ਚ, ਤੇ ਉਹ ਸਾਲੀ ਦੀ ਇਹਦੀ ਕੁੜੀ ਦੀ ਡੈਥ ਹੋ ਗਈ ਸੀ ਤੇ ਕੱਲ੍ਹ ਉਹਦਾ ਭੋਗ ਸੀ, ਉਹਦੀ ਬਾਬਤ ਇੱਥੇ ਆਏ ਸੀ ਤੇ ਅੱਜ ਨੇ ਵਾਪਸ ਜਾਣਾ ਸੀ। ਤੇ ਦੂਜੇ ਬਾਰੇ ਹਜੇ ਅਸੀਂ ਪਤਾ ਕਰ ਰਹੇ ਹਾਂ।
ਤੁਹਾਡੇ ਵੱਲੋਂ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਜੀ?
ਉਪਰਾਲੇ ਜੀ, ਇੱਕ ਤਾਂ ਅਸੀਂ NDRF team ਨੂੰ ਅਸੀਂ ਇੰਟੀਮੇਟ ਕਰਤਾ, ਦੂਜਾ ਅਸੀਂ ਗੋਤਾਖੋਰ ਵੀ ਸੱਦ ਲਏ। ਬਾਕੀ ਲੋਕਾਂ ਦੇ ਸਹਿਯੋਗ ਨਾਲ ਅਸੀਂ ਜਲਦ ਤੋਂ ਜਲਦ ਇਹਨਾਂ ਨੂੰ ਭਾਲਣ ਦੀ ਕੋਸ਼ਿਸ਼ ਕਰ ਰਹੇ ਹਾਂ।
ਸਰ, ਇਹ ਵਾਰ-ਵਾਰ ਘਟਨਾਵਾਂ ਹੁੰਦੀਆਂ, ਲੋਕ ਸਮਝਦੇ ਕਿਉਂ ਨਹੀਂ? ਕੀ ਕਹਿਣਾ ਚਾਹੋਗੇ?
ਹਾਂਜੀ, ਇਹੀ ਅਸੀਂ ਲੋਕਾਂ ਨੂੰ, ਅਸੀਂ ਵੀ ਤੁਸੀਂ ਵੀ ਜਾਗਰੂਕ ਕਰਨਾ ਚਾਹੁੰਦੇ ਹਾਂ ਵੀ ਆਪਦੀ ਲਾਈਫ ਨੂੰ ਪਹਿਲਾਂ ਧਿਆਨ ਵਿੱਚ ਰੱਖਦੇ ਹੋਏ ਉਸ ਤਰੀਕੇ ਨਾਲ ਆਪਦਾ ਜੋ ਵੀ ਇਹਨਾਂ ਨੇ ਜਾਂ ਇੱਥੇ ਆਉਣਾ ਹੁੰਦਾ ਜਾਂ ਵੇਖਣਾ ਹੁੰਦਾ, ਇੰਜੋਏ ਕਰਨਾ ਹੁੰਦਾ, ਆਪਦੀ ਸੇਫਟੀ ਪਹਿਲਾਂ ਰੱਖਦੇ ਹੋਏ ਫੇਰ ਕਰਿਆ ਕਰਨ।